ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਪੂੜੇ, ਜੋ ਸਾਉਣ ਦੇ ਮਹੀਨੇ ਦੇ ਵਿੱਚ ਜ਼ਰੂਰ ਹਰ ਘਰ ਵਿੱਚ ਜ਼ਰੂਰ ਬਣਾਏ ਜਾਂਦੇ ਨੇ ਤੇ ਇਹਨਾਂ ਨੂੰ ਬਣਾਉਣਾ ਵੀ ਚਾਹੀਦਾ ਆ, ਕਿਉਂਕਿ ਇਹਦੇ ਨਾਲ ਸਾਨੂੰ ਇੱਕ ਬੱਚਿਆਂ ਨੂੰ ਜਿਹੜਾ ਪਤਾ ਲੱਗਦਾ ਆ ਕਿ ਕਿਹੜੇ ਮਹੀਨੇ ਜਿਹੜੀਆਂ ਕਿਹੜੀਆਂ ਡਿਸ਼ਾਂ ਜਿਹੜੀਆਂ ਬਣਾਉਣੀਆਂ ਜ਼ਰੂਰੀ ਨੇ, ਵਧੀਆ ਲੱਗਦਾ ਇੱਕ ਮਤਲਬ ਕਿ ਸਪੈਸ਼ਲੀ ਜਿਹੜੇ ਸਾਉਣ ਦੇ ਮਹੀਨੇ ਦੇ ਵਿੱਚ ਪੂੜੇ ਜਿਹੜੇ ਉਹ ਹਰ ਘਰ ਦੇ ਵਿੱਚ ਬਣ ਜਾਂਦੇ ਨੇ। ਤੇ ਹਾਂਜੀ, ਇੱਕ ਕੌਲੀ ਮੈਂ ਲੈ ਲਿਆ ਜੀ ਇੱਥੇ ਆਟਾ ਤੇ ਅੱਧੀ ਕੌਲੀ ਸੂਜੀ ਤੇ ਵਿੱਚ ਪਾ ਲਿਆ ਜੀ ਮਿਲਕ ਪਾਊਡਰ। ਜੇ ਤੁਹਾਡੇ ਕੋਲ ਮਿਲਕ ਪਾਊਡਰ ਨਾ ਹੋਵੇ ਤਾਂ ਤੁਸੀਂ ਇਸ ਦੀ ਜਗ੍ਹਾ ਵਿੱਚ ਮਲਾਈ ਵੀ ਪਾ ਸਕਦੇ ਜੇ। ਤੇ ਫਿਰ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਉਣਾ ਵਿੱਚ, ਜ਼ਿਆਦਾ ਨਮਕ ਨਹੀਂ ਪਾਉਣਾ, ਥੋੜ੍ਹਾ ਜਿਹਾ ਹੀ ਨਮਕ ਪਾਉਣਾ ਹੈ। ਤੇ ਜੇ ਤੁਸੀਂ ਚਾਸ਼ਨੀ ਬਣਾਉਣੀ ਹੋਵੇ ਤਾਂ ਤੁਸੀਂ ਚਾਸ਼ਨੀ ਵੀ ਬਣਾ ਸਕਦੇ ਜੇ। ਜੇ ਤੁਸੀਂ ਚਾਸ਼ਨੀ ਤੋਂ ਬਿਨਾਂ ਖਾਣੇ ਹੋਣ ਤਾਂ ਫਿਰ ਤੁਸੀਂ ਇਹਦੇ ਵਿੱਚ ਇੱਥੇ ਹੀ ਖੰਡ ਪਾ ਦੇਣੀ ਹੈ ਤੇ ਖੰਡ ਨਾਲ ਜਿਹੜੇ ਪੂੜੇ ਜਿਹੜੇ ਤੁਹਾਡੇ ਮਿੱਠੇ ਬਣਨਗੇ। ਤੇ ਸਾਰਿਆਂ ਨੂੰ ਮਿਕਸ ਕਰ ਲੈਣਾ। ਸਾਰਿਆਂ ਨੂੰ ਮਿਕਸ ਕਰਕੇ ਤੇ ਫਿਰ ਅਸੀਂ ਇਹਨੂੰ ਜਿਹੜਾ ਮਤਲਬ ਕਿ ਇਹਦੇ ਵਿੱਚ ਸੌਂਫ ਜਿਹੜੀ ਆ ਉਹ ਜ਼ਰੂਰ ਪਾਉਣੀ ਹੈ, ਕਿਉਂਕਿ ਸੌਂਫ ਨਾਲ ਵੀ ਟੇਸਟ ਜਿਹੜਾ ਇਹਦਾ ਬਹੁਤ ਵਧੀਆ ਆਉਂਦਾ ਹੈ। ਮੈਂ ਪਹਿਲਾਂ ਵੀ ਸੌਂਫ ਪਾਈ ਸੀ ਇਹਦੇ ਵਿੱਚ ਤੇ ਹੁਣ ਮੈਂ ਦੁਬਾਰਾ ਫਿਰ ਤੁਹਾਨੂੰ ਦਿਖਾਉਣ ਲਈ ਦੁਬਾਰਾ ਫਿਰ ਸੌਂਫ ਪਾ ਦਿੱਤੀ ਹੈ, ਕਿਉਂਕਿ ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਜਿਹੜਾ ਸੌਂਫ ਦਾ ਆਉਂਦਾ ਹੈ। ਸੌਂਫ ਇਸ ਕਰਕੇ ਥੋੜ੍ਹੀ ਜ਼ਿਆਦਾ ਹੀ ਪਾਉਣੀ ਹੈ, ਘੱਟ ਨਹੀਂ ਪਾਉਣੀ। ਫਿਰ ਤੁਸੀਂ ਇਸ ਨਾਲ ਦੁੱਧ ਨਾਲ ਜਿਹੜਾ ਇਹਨੂੰ ਮਤਲਬ ਇਹਨੂੰ ਘੋਲ ਲੈਣਾ ਆ। ਤੁਸੀਂ ਪਾਣੀ ਨਾਲ ਵੀ ਘੋਲ ਸਕਦੇ ਜੇ, ਬਟ ਜੇ ਜ਼ਿਆਦਾ ਵਧੀਆ ਟੇਸਟ ਜਿਹੜਾ ਤੁਸੀਂ ਇਹਨਾਂ ਦਾ ਚਾਹੁੰਦੇ ਤਾਂ ਫਿਰ ਤੁਸੀਂ ਦੁੱਧ ਨਾਲ ਹੀ ਇਹਨੂੰ ਮਿਕਸ ਕਰਨਾ ਤੇ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਹਨੂੰ ਮਿਕਸ ਕਰਨਾ, ਇੱਕੋ ਵਾਰੀ ਸਾਰਾ ਦੁੱਧ ਜਿਹੜਾ ਉਹ ਨਹੀਂ ਪਾਉਣਾ। ਤੇ ਇਹਦਾ ਬੈਟਰ ਜਿਹੜਾ ਆ ਬਹੁਤ ਜ਼ਿਆਦਾ ਥਿੱਕ ਨਹੀਂ ਰੱਖਣਾ ਤੇ ਥੋੜ੍ਹਾ ਰਨਿੰਗ ਹੀ ਰੱਖਣਾ ਆ। ਤੇ ਬਹੁਤ ਹੀ ਟੇਸਟੀ ਤੇ ਇਹ ਜਲਦੀ ਨਾਲ ਬਣ ਜਾਂਦੇ ਨੇ ਪੂੜੇ। ਇਹਨਾਂ ਨੂੰ ਬਣਾਉਣਾ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਜਿਹੜੇ ਮਾਲ ਪੂੜੇ ਨੇ। ਤੇ ਜਿਹੜੇ ਦੂਸਰੇ ਵਾਲੇ ਪੂੜੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਉਹਦੇ ਵਾਸਤੇ ਜਿਹੜੀ ਐਫਰਟ ਜਿਹੜੀ ਹੈ ਉਹ ਲੱਗਦੀ ਹੈ, ਕਿਉਂਕਿ ਉਹਦਾ ਮਤਲਬ ਕਿ ਜੇ ਵੀ ਥੋੜ੍ਹੀ ਜਿਹੀ ਵੀ ਗੜਬੜ ਹੋ ਜੇ ਤੇ ਉਹਦੇ ਮਤਲਬ ਕਿ ਪੂੜੇ ਜਿਹੜੇ ਆ ਉਹ ਫਿਰ ਸਾਨੂੰ ਕਰਨੇ ਪੈਂਦੇ ਆ ਮਤਲਬ ਕਿ ਸੈੱਟ। ਤੇ ਇਹਦੇ ਵਿੱਚ ਕੋਈ ਜ਼ਿਆਦਾ ਨਹੀਂ ਹੈਗਾ, ਬਸ ਇੱਕ ਵਾਰੀ ਇਹਦਾ ਬੈਟਰ ਵਧੀਆ ਜਿਹਾ ਬਣ ਗਿਆ ਤੇ ਤੁਸੀਂ ਇਹਨੂੰ ਫੈਂਟ ਜ਼ਰੂਰ ਲੈਣਾ ਆ। ਤੇ ਇੱਧਰ ਆਪਾਂ ਖੀਰ ਜਿਹੜੀ ਆ ਉਹ ਬਣਾ ਕੇ ਪਹਿਲਾਂ ਹੀ ਸਵੇਰੇ ਹੀ ਰੱਖ ਲਈ ਹੈ ਇੱਕ ਸਾਈਡ 'ਤੇ ਠੰਡੀ ਹੋਣ ਵਾਸਤੇ। ਤੇ ਫਿਰ ਅਸੀਂ ਇੱਥੇ ਬਣਾਵਾਂਗੇ ਜੀ ਗੁੜ ਵਾਲੇ ਵੀ ਪੂੜੇ, ਜਿਹੜੇ ਆਮ ਤੌਰ 'ਤੇ ਸਾਰੇ ਜਿਹੜੇ ਆ ਬਣਾਉਂਦੇ ਨੇ ਤੇ ਬਹੁਤ ਹੀ ਵੀ ਟੇਸਟ ਲੱਗਦੇ ਨੇ। ਤੇ ਇਹਦੇ ਵਾਸਤੇ ਮੈਂ ਇੱਕ ਕੌਲੀ ਆਟਾ ਜਿਹੜਾ ਉਹ ਲੈ ਲਿਆ ਤੇ ਮੈਂ ਹੁਣ ਤਾਂ ਹੀ ਸਾਰੇ ਬਣਾ ਲੱਗੀ, ਕਿਉਂਕਿ ਜਦੋਂ ਆਪਾਂ ਇੱਕ ਵਾਰੀ ਸਾਡੇ ਕੰਮ ਕਰਨ ਦਾ ਕਿਸੇ ਵੀ ਕੰਮ ਕਰਨ ਨੂੰ ਮੂਡ ਹੋਵੇ ਨਾ ਕਿ ਆਪਾਂ ਅੱਜ ਕਰਨਾ ਹੈ, ਤਾਂ ਫਿਰ ਤੁਸੀਂ ਜਿੰਨੇ ਮਰਜ਼ੀ ਆਈਟਮਾਂ ਜਿਹੜੀਆਂ ਬਣਾ ਲਓ ਤਾਂ ਉਹ ਜਲਦੀ ਨਾਲ ਬਣ ਵੀ ਜਾਂਦੀਆਂ ਨੇ। ਥੋੜ੍ਹਾ ਇਹਦੇ ਵਿੱਚ ਨਮਕ ਜ਼ਰੂਰ ਪਾਉਣਾ ਹੈ।
ਤੇ ਜਦੋਂ ਸਾਡਾ ਕੰਮ ਕਰਨ ਨੂੰ, ਕਿਸੇ ਕੰਮ ਨੂੰ ਮੂਡ ਨਾ ਹੋਵੇ, ਕੰਮ ਕਰਨ ਨੂੰ ਸਾਡਾ ਦਿਲ ਨਾ ਕਰੇ, ਤੇ ਫਿਰ ਜਿਹੜੇ ਉਹ ਕੰਮ ਜਿਹੜੇ ਔਖੇ ਲੱਗਦੇ ਨੇ। ਇਸ ਕਰਕੇ ਮੈਂ ਹੁਣ ਸੋਚਿਆ ਕਿ ਅੱਜ ਜਿਹੜੇ ਦੋਵੇਂ ਵਾਲੇ ਬਣਾ ਹੀ ਲੈਣੇ ਆ, ਕਿਉਂਕਿ ਕਈ ਵਾਰੀ ਸੋਚੀਦਾ ਕਿ ਆਹ ਵਾਲੇ ਬਣਾ ਲਿਆ, ਦੂਸਰੇ ਰਹਿ ਗਏ ਆ, ਤੇ ਫਿਰ ਜਿਹੜਾ ਮਾਇੰਡ ਜਿਹੜਾ ਉਹ ਡਬਲ ਨਾ ਰਹੇ ਤੇ ਇੱਕੋ ਵਾਰੀ ਇਹਨਾਂ ਨੂੰ ਬਣਾ ਲਓ। ਤੇ ਹਾਂਜੀ, ਤੇ ਇੱਥੇ ਮੈਂ ਗੁੜ ਵਾਲੇ ਪੂੜਿਆਂ ਦੀ ਇੱਕ ਗੱਲ ਕਰਦੀ ਪਈ ਸੀ ਕਿ ਇਹਨਾਂ ਨੂੰ ਬਣਾਉਣਾ ਔਖਾ ਕਿਉਂ ਆ, ਕਿਉਂਕਿ ਇਹਨੂੰ ਔਖਾ ਇਸ ਕਰਕੇ ਆ, ਔਖਾ ਤੇ ਵੀ ਨਹੀਂ ਹੈ, ਬਟ ਜੇ ਇਹਦੇ ਵਿੱਚ ਜ਼ਿਆਦਾ ਮਿੱਠਾ ਪੈ ਜਾਏ, ਕਿਉਂਕਿ ਗੁੜ ਦੇ ਵਿੱਚ ਮਿਠਾਸ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ। ਜੇ ਗੁੜ ਵਿੱਚ ਮਿਠਾਸ ਮਤਲਬ ਕਿ ਜ਼ਿਆਦਾ ਮਿੱਠਾ ਗੁੜ ਪੈ ਗਿਆ ਤੇ ਫਿਰ ਜਿਹੜੇ ਇਹ ਤਵੇ ਦੇ ਨਾਲ ਜ਼ਿਆਦਾ ਚਿਪਕਦੇ ਨੇ, ਤੇ ਜੇ ਮਤਲਬ ਕਿ ਘੱਟ ਪੈ ਗਿਆ ਤਾਂ ਫਿਰ ਫਿੱਕੇ ਰਹਿਣਗੇ। ਤੇ ਪਰ ਜ਼ਿਆਦਾ ਜਿਹੜਾ ਤੁਸੀਂ ਗੁੜ ਨੂੰ ਜਿਹੜਾ ਇੱਕ ਮੈਜ਼ਰਮੈਂਟ ਕਰ ਲੈਣਾ ਹੈ ਤਾਂ ਕਿ ਤੁਹਾਡਾ ਕਿੰਨਾ ਆਟਾ ਆ। ਜੇ ਤੁਹਾਡੇ 2 ਕੌਲੀਆਂ ਆਟਾ ਹੋ ਗਿਆ, ਫਿਰ ਤੁਸੀਂ ਦੋ ਛੋਟੀਆਂ ਛੋਟੀਆਂ ਪੇਸੀਆਂ ਜਿਹੜੀਆਂ ਉਹ ਗੁੜ ਦੀਆਂ ਪਾ ਸਕਦੇ ਜੇ ਪਾਣੀ ਦੇ ਵਿੱਚ। ਤੇ ਹਾਂਜੀ, ਤੇ ਇੱਥੇ ਵੈਸੇ ਵੀ ਤਾਂ ਮਤਲਬ ਕਿ ਉਹ ਜਿਹੜੇ ਹੁੰਦੇ ਨੇ ਬਰੱਸ਼ ਵਗੈਰਾ ਹੈ ਨਾ, ਤੇਲ ਲਾਉਣ ਵਾਸਤੇ ਸਿਲੀਕੋਨ ਦੇ, ਬਟ ਉਹ ਵੀ ਜ਼ਿਆਦਾ ਹੀਟ 'ਤੇ ਜਿਹੜੇ ਆ ਉਹ ਖਰਾਬ ਜਿਹੇ, ਮਤਲਬ ਕਿ ਜ਼ਿਆਦਾ ਸਿਹਤ ਲਈ ਸਹੀ ਨਹੀਂ ਹੈਗਾ। ਇਸ ਕਰਕੇ ਮੈਂ ਇੱਥੇ ਫਿਰ ਜੁਗਾੜੂ ਜਿਹਾ ਜਿਹੜਾ ਪਹਿਲਾਂ ਇਸ ਤਰੀਕੇ ਨਾਲ ਹੀ ਹੈ ਨਾ ਬਣਾ ਕੇ ਪੂੜੇ ਜਿਹੜੇ ਉਹ ਬਣਾਏ ਜਾਂਦੇ ਸੀ। ਤੇ ਹੁਣ ਭਾਵੇਂ ਬਰੱਸ਼ ਵਗੈਰਾ ਚੱਲ ਗਏ ਨੇ, ਪਰ ਪਹਿਲਾਂ ਇੱਦਾਂ ਦੇ ਕੋਈ ਕੰਮ ਨਹੀਂ ਸੀ ਹੁੰਦਾ। ਪਹਿਲਾਂ ਇੱਦਾਂ ਦੀਆਂ ਹੀ ਕਾਤਰਾਂ ਲੈ ਕੇ ਤੇ ਤੁਸੀਂ ਇੱਦਾਂ ਬਣਾ ਲੈਂਦੇ ਸੀ ਬਰੱਸ਼ ਇੱਕ ਜੁਗਾੜੂ ਤਰੀਕੇ ਨਾਲ। ਤੇ ਫਿਰ ਇੱਥੇ ਅਸੀਂ ਲੈ ਲਿਆ ਜੀ ਦੇਸੀ ਘਿਓ, ਤੇ ਦੇਸੀ ਘਿਓ ਵਿੱਚ ਹੀ ਜ਼ਿਆਦਾ ਟੇਸਟ ਜਿਹੜੇ ਆ ਪੂੜੇ ਜਿਹੜੇ ਉਹ ਬਣਦੇ ਆ। ਜੇ ਤੁਸੀਂ ਦੂਸਰੇ ਕੋਈ ਵੀ ਹੈ ਨਾ ਰਿਫਾਇੰਡ ਵਗੈਰਾ ਲੈਂਦੇ ਹੋ, ਉਹ ਸਿਹਤ ਵਾਸਤੇ ਸਹੀ ਨਹੀਂ ਹੈਗਾ। ਇਸ ਕਰਕੇ ਜੇ ਤੁਹਾਡੇ ਕੋਲ ਮਤਲਬ ਕਿ ਦੇਸੀ ਘਿਓ ਨਾ ਹੋਵੇ ਤਾਂ ਫਿਰ ਤੁਸੀਂ ਮੂੰਗਫਲੀ ਦਾ ਤੇਲ ਵੀ ਜਿਹੜਾ ਲੈ ਸਕਦੇ ਜੇ। ਮੂੰਗਫਲੀ ਦਾ ਤੇਲ ਵੀ ਜਿਹੜਾ ਉਹ ਸਹੀ ਆ। ਤੇ ਹਾਂਜੀ, ਤੇ ਇੱਥੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਕਿ ਜੇ ਤੇ ਬੈਟਰ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਸੰਘਣਾ ਹੋਵੇ ਤੇ ਫਿਰ ਜਿਹੜੇ ਆ ਪੂੜੇ ਥੋੜ੍ਹੇ ਹਾਰਡ ਬਣਦੇ ਨੇ, ਤੇ ਜੇ ਬੈਟਰ ਥੋੜ੍ਹਾ ਸੋਫਟ ਸੋਫਟ ਹੋਵੇ, ਤੁਹਾਨੂੰ ਮਤਲਬ ਕਿ ਬਿਲਕੁਲ ਵੀ ਇੱਕ ਕੜਛੀ ਤੁਸੀਂ ਇਹਦੇ ਵਿੱਚ ਬੈਟਰ ਦੀ ਪਾਓ ਤੇ ਬਿਲਕੁਲ ਜ਼ਿਆਦਾ ਆਪੇ ਕੋਈ ਵੀ ਐਫਰਟ ਨਾ ਕਰਨੀ ਪਏ, ਫੈਲ ਜਾਵੇ, ਤੇ ਮਤਲਬ ਕਿ ਫਿਰ ਤੁਹਾਡੇ ਪੂੜੇ ਬਹੁਤ ਹੀ ਜ਼ਿਆਦਾ ਸੋਫਟ ਜਿਹੜੇ ਬਣਨਗੇ। ਤੇ ਤੁਸੀਂ ਹੈ ਨਾ ਦੇਖ ਹੀ ਸਕਦੇ ਲੁੱਕ ਵਾਈਜ਼ ਕਿ ਕਿੰਨੇ ਜ਼ਿਆਦਾ ਸੋਫਟ ਨੇ, ਤੇ ਗਰਮ ਗਰਮ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟ ਜਿਹੜਾ ਇਹਨਾਂ ਦਾ ਲੱਗਦਾ, ਇੱਕ ਲਾਈਕ ਇੱਦਾਂ ਲੱਗਦਾ ਕਿ ਪੂੜੀਆਂ ਨੇ, ਤੇ ਪੂੜੀਆਂ ਵਾਂਗਾ ਜਿਹੜੇ ਸੋਫਟ ਜਿਹੜੇ ਹੋ ਜਾਂਦੇ ਨੇ ਤੇ ਬਹੁਤ ਹੀ ਟੇਸਟ ਜਿਹੜੇ ਬਣਦੇ ਨੇ। ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਜੇ ਤੇ ਵੀਡੀਓ ਨੂੰ ਇੱਥੋਂ ਤੱਕ ਦੇਖਦੇ ਆ ਗਏ ਜੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਔਰ ਟਰਾਈ ਜ਼ਰੂਰ ਕਰਿਓ। ਤੇ ਹਾਂਜੀ, ਤੇ ਇੱਕ ਬੈਚ ਜਿਹੜਾ ਸਾਡਾ ਬਣ ਗਿਆ ਆ ਪੂੜਿਆਂ ਦਾ। ਤੇ ਦੁਬਾਰਾ ਮੈਂ ਫੇਰ ਤੁਹਾਨੂੰ ਦੱਸਦੀ ਕਿ ਤੁਹਾਨੂੰ ਬੈਟਰ ਜਿਹੜਾ ਉਹ ਕਿੱਦਾਂ ਦਾ ਮਤਲਬ ਕਿ ਰੱਖਣਾ। ਜਿੱਦਾਂ ਹੁਣ ਆਪਾਂ ਬੈਟਰ ਇੱਕ ਕੜਛੀ ਜਿਹੜੀ ਇਹਦੇ ਵਿੱਚ ਘਿਓ ਦੇ ਵਿੱਚ ਪਾਈ ਹੈ, ਤੇ ਇਹਨੂੰ ਸਾਨੂੰ ਬਿਲਕੁਲ ਵੀ ਹੈ ਨਾ ਕੋਈ ਵੀ ਲੋੜ ਨਹੀਂ ਹੈਗੀ ਹਿਲਾਉਣ ਦੀ, ਇੱਕਦਮ ਆਪ ਹੀ ਸਪਰੈਡ ਜਿਹੜਾ ਹੋ ਜਾਂਦਾ ਹੈ ਸਾਰਾ। ਤੇ ਇੱਦਾਂ ਫਿਰ ਤੁਸੀਂ ਕਿਨਾਰਿਆਂ ਦੇ ਨਾਲ ਜਿਹੜਾ ਥੋੜ੍ਹਾ ਜਿਹਾ ਤੇਲ ਜਿਹੜਾ ਉਹ ਘਿਓ ਸੋਰੀ ਪਾਈ ਜਾਣਾ ਆ, ਤੇ ਆਪ ਹੀ ਜਿਹੜੇ ਪੂੜੇ ਜਿਹੜੇ ਆ ਪੱਕੀ ਜਾਣੇ ਆ। ਤੇ ਕਦੀ ਕਦੀ ਜਿਹੜੀ ਹੈ ਨਾ ਇੱਦਾਂ ਦੀਆਂ ਅਨਹੈਲਦੀ ਚੀਜ਼ਾਂ ਵੀ ਖਾ ਲੈਣੀਆਂ ਚਾਹੀਦੀਆਂ ਨੇ, ਇਹ ਨਹੀਂ ਕਹਿਣਾ ਚਾਹੀਦਾ ਕਿ ਡੀਪ ਫਰਾਈ ਆ, ਤੇ ਮਤਲਬ ਕਿ ਵਧੀਆ ਜਿਹੜੇ ਆ ਟੇਸਟ ਜਿਹੜੇ ਬਣਦੇ ਆ। ਤੇ ਹਾਂਜੀ, ਜਿਹੜੇ ਪੂੜੇ ਜਿਹੜੇ ਆਮ ਜਿਹੜੇ ਆ ਪੂੜੇ ਜਿਹੜੇ ਪਕਾਏ ਜਾਂਦੇ ਨੇ ਪੰਜਾਬੀਆਂ ਦੇ ਘਰਾਂ ਵਿੱਚ, ਉਹ ਹੈ ਨਾ ਗੁੜ ਵਾਲੇ ਪੂੜੇ ਨੇ, ਇਹ ਵੀ ਬਹੁਤ ਹੀ ਜ਼ਿਆਦਾ ਟੇਸਟ ਲੱਗਦੇ ਨੇ। ਖੀਰ ਹੋਵੇ ਤੇ ਨਾਲ ਹੋਵੇ ਅੰਬ ਦਾ ਅਚਾਰ, ਤੇ ਬਹੁਤ ਹੀ ਜ਼ਿਆਦਾ ਟੇਸਟ ਇਹਨਾਂ ਦਾ ਵੀ ਆਉਂਦਾ ਆ। ਤੇ ਇਹਨਾਂ ਨੂੰ ਵੀ ਹੈ ਨਾ ਤਾਂ ਹੀ ਕਿਹਾ ਵੀ ਜੇ ਇਹਦੇ ਵਿੱਚ ਜ਼ਿਆਦਾ ਮਿੱਠਾ ਹੋਵੇਗਾ ਤਾਂ ਫਿਰ ਜ਼ਿਆਦਾ ਤਵੇ ਨਾਲ ਚਿਪਕਦੇ ਨੇ, ਤੇ ਫਿਰ ਮਿੱਠਾ ਜਿਹੜਾ ਥੋੜ੍ਹਾ ਜਿਹਾ ਸਹੀ ਜਿਹਾ ਹੀ ਹੋਵੇ ਤੇ ਫਿਰ ਹੀ ਵਧੀਆ ਜਿਹੜੇ ਪੂੜੇ ਜਿਹੜੇ ਉਹ ਲੱਗਦੇ ਨੇ। ਤੇ ਹਾਂਜੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਦੇਖੋ ਪੂੜੇ, ਜੇ ਤੁਹਾਡਾ ਸਾਰਾ ਕੁਛ ਮੇਜਰਮੈਂਟ ਸਹੀ ਹੋਵੇਗਾ ਤੇ ਬਹੁਤ ਹੀ ਵਧੀਆ ਜਿਹੜੇ ਬਣਨਗੇ, ਬਿਲਕੁਲ ਵੀ ਕੋਈ ਵੀ ਜਿਹੜਾ ਉਹ ਖਰਾਬ ਜਿਹੜਾ ਉਹ ਨਹੀਂ ਹੋਵੇਗਾ ਪੂੜਾ। ਬਹੁਤ ਹੀ ਵਧੀਆ ਤਰੀਕੇ ਨਾਲ ਔਰ ਆਸਾਨ ਜਿਹੇ ਮੈਥਡ ਨਾਲ ਬਣ ਜਾਂਦੇ ਨੇ, ਤੇ ਕੋਈ ਜ਼ਿਆਦਾ ਮਿਹਨਤ ਜਿਹੜੀ ਇਹਦੇ ਵਿੱਚ ਜ਼ਿਆਦਾ ਲੋੜ ਨਹੀਂ। ਤੇ ਜਿਹੜੀ ਆਪਾਂ ਨੂੰ ਖੀਰ ਹੈ, ਇਹਦੀ ਮੈਂ ਵੀਡੀਓ ਬਣਾਈ ਹੈ, ਮੈਂ ਸ਼ਾਰਟ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ ਕਿ ਵਧੀਆ ਦੀ ਕੈਰਮਲਾਈਜ਼ ਜਿਹੜੀ ਖੀਰ ਜਿਹੜੀ ਤੁਸੀਂ ਕਿੱਦਾਂ ਬਣਾ ਸਕਦੇ ਜੀ। ਤੇ ਜੇ ਤੁਸੀਂ ਚਾਸ਼ਨੀ ਵੀ ਲਾਣੇ ਹੋ ਉੱਪਰ, ਤੇ ਇਹ ਚਾਸ਼ਨੀ ਵਾਲੇ ਨੇ।